ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਪੈਂਟ ਨੂੰ ਉੱਚੀ ਕਿਵੇਂ ਕਰ ਸਕਦੇ ਆਪਾਂ। ਇਹ ਜੀਨ ਪੈਂਟ ਜਿਹੜੀ, ਉਹਨੂੰ ਆਪਾਂ ਕਿੱਦਾਂ ਉੱਚੀ ਕਰ ਸਕਦੇ ਹਾਂ। ਤੇ ਇਹ ਆਪਣੀ ਲੰਬਾਈ ਜ਼ਿਆਦਾ ਹੁੰਦੀ ਜਿਹੜੀ ਜੀਨਾਂ ਦੀ, ਤੇ ਇਹ ਆਪਣੀ ਜਿਹੜੀ ਸਿਲਾਈ ਲੱਗੀ ਹੈ ਇਹ ਇੱਦਾਂ ਹੀ ਰਹੂਗੀ। ਤੇ ਆਪਾਂ ਇਹਨੂੰ ਤੁਹਾਨੂੰ ਅੱਜ ਦੱਸਾਂਗੇ ਉੱਚੀ ਕਰਨਾ, ਠੀਕ ਹੈ। ਤੁਸੀਂ ਕੀ ਕਰਨਾ, ਇਹਨੂੰ ਇਸ ਤਰ੍ਹਾਂ ਪਹਿਲਾਂ ਦੂਹਰਾ ਕਰ ਲੈਣਾ ਤੇ ਜਿਹੜੀ ਸਿਲਾਈ ਆਪਣੀ ਇਹ ਵਿਚਾਲੇ ਵੱਜੀ ਹੈ, ਇੱਥੋਂ ਆਪਾਂ ਸ਼ੁਰੂ ਕਰਨਾ। ਤੇ ਇਹਨੂੰ ਆਪਾਂ ਇੰਚ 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 ਇਸ ਤਰ੍ਹਾਂ ਫੋਲਡ ਕਰ ਲਾਂਗੇ ਤਾਂ ਆਪਾਂ ਇੱਥੇ ਸਿਲਾਈ ਲਾਵਾਂਗੇ ਤੇ ਆਪਣੀ ਦੋ ਇੰਚ ਪੈਂਟ ਉੱਚੀ ਹੋ ਜੂਗੀ। ਜੇ ਤੁਸੀਂ ਦੋ ਇੰਚ ਉੱਚੀ ਕਰਨੀ ਹੈ, ਜੇ ਤੁਸੀਂ ਇੰਚ ਉੱਚੀ ਕਰਨੀ ਹੈ ਤਾਂ ਅੱਧਾ ਇੰਚ ਇਸ ਤਰ੍ਹਾਂ ਰੱਖ ਕੇ ਤੇ ਇੱਥੇ ਸਿਲਾਈ ਲਾਉਣੀ ਹੈ ਆਪਾਂ ਨੇ। ਤੇ ਇਹ ਆਪਾਂ ਨੇ ਦੋ ਇੰਚ ਉੱਚੀ ਕਰਨੀ ਹੈ ਪੈਂਟ ਨੂੰ। ਤੇ ਫਿਰ ਆਪਾਂ ਨੇ ਇਸ ਤਰ੍ਹਾਂ ਰੱਖ ਕੇ ਇਹਨੂੰ ਇੰਚ ਦੇ ਹਿਸਾਬ ਨਾਲ ਇੱਥੋਂ ਰੱਖ ਕੇ ਆਪਾਂ ਨੇ ਸਿਲਾਈ ਲਗਾਉਣੀ ਹੈ। ਤੇ ਇਹਨੂੰ ਆਪਾਂ ਰੱਖਾਂਗੇ, ਇੱਥੋਂ ਰੱਖ ਲਿਆ ਤੇ ਹੁਣ ਆਪਾਂ ਇਹਦੇ ਤੇ ਲਗਾਵਾਂਗੇ ਸਿਲਾਈ। ਇਹਨੂੰ ਆਪਾਂ ਜਿਹੜੀ ਸਿਉਣ ਨੂੰ ਸਿਉਣ ਨੂੰ ਇਹਦੇ ਬਰਾਬਰ ਮਿਲਾ ਕੇ ਨੂੰ ਸਿਉਣ ਮਿਲਾ ਲਈ ਇਸ ਤਰ੍ਹਾਂ, ਠੀਕ ਹੈ, ਬਿਲਕੁਲ ਨਾਲ ਰੱਖ ਕੇ। ਤੇ ਇੱਥੋਂ ਆਪਾਂ ਨਾਲ ਜਿੱਥੇ ਆਪਣੀ ਸਿਲਾਈ ਲੱਗੀ ਹੈ ਇਹ ਆਪਾਂ ਛੱਡ ਦੇਣਾ ਇਹ ਵਾਲਾ, ਇਹਦੇ ਬਿਲਕੁਲ ਨਾਲ ਨਾਲ ਸਿਲਾਈ ਲਾਵਾਂਗੇ, ਠੀਕ ਹੈ। ਬਿਲਕੁਲ ਇੱਥੋਂ ਨਾਲੋਂ ਨਾਲੋਂ ਇੱਦਾਂ ਸ਼ੁਰੂ ਕਰ ਲੈਣੀ ਹੈ। ਤੇ ਇਸ ਤਰ੍ਹਾਂ ਇਹਨੂੰ ਕੱਪੜਾ ਆਪਾਂ ਇੱਕੋ ਜਿਹਾ ਮੋੜਨਾ, ਠੀਕ ਹੈ ਜੀ। ਤੇ ਇੱਥੋਂ ਆਪਾਂ ਨਾਲ ਨਾਲ ਇਹਦੇ ਉੱਪਰ ਨਹੀਂ ਸਿਉਣ ਆਉਣੀ ਚਾਹੀਦੀ, ਜਿਹੜਾ ਮੋੜਿਆ ਹੋਇਆ ਇਹਦੇ ਨਾਲ ਆਉਣੀ ਚਾਹੀਦੀ ਹੈ, ਇੱਦਾਂ ਆਪਾਂ ਲਾਉਣੀ ਹੈ। ਤੇ ਇੱਦਾਂ ਆਪਾਂ ਸਾਰੀ ਸਿਲਾਈ ਲਾ ਲੈਣੀ ਹੁਣ ਆਪਾਂ, ਠੀਕ ਹੈ। ਤੇ ਇੱਕ ਆਪਣੀ ਆਹ ਜਿਹੜੀ ਸਿਲਾਈ ਹੈ ਇਹ ਆਪਣੀ ਜਿਹੜੀ ਦੋਨੇ ਇਹਦੇ ਉੱਪਰ ਹੇਠਾਂ ਇਸ ਤਰ੍ਹਾਂ ਆਉਣੀ ਚਾਹੀਦੀ, ਠੀਕ ਹੈ। ਫਿਰ ਆਪਣੀ ਜਿਹੜੀ ਸਿਉਣ ਮਾਰੀ ਦਾ ਪਤਾ ਨਹੀਂ ਲੱਗਣਾ। ਜੇ ਆਪਣੀ ਇੱਦਾਂ ਆ ਗਈ ਅੱਗੇ ਪਿੱਛੇ ਫਿਰ ਆਪਣੀ ਇਹ ਭੈੜੀ ਲੱਗਦੀ ਹੈ, ਇੱਦਾਂ ਨਹੀਂ ਆਪਾਂ ਆਉਣ ਦੇਣੀ, ਇਹਨੂੰ ਆਪਾਂ ਬਰਾਬਰ ਰੱਖਣਾ ਇਸ ਤਰ੍ਹਾਂ, ਠੀਕ ਹੈ। ਇਹ ਜ਼ਰੂਰ ਧਿਆਨ ਰੱਖਣਾ ਆਪਾਂ ਨੇ। ਤੇ ਇੱਦਾਂ ਆਪਾਂ ਨੇ ਹੁਣ ਬਰਾਬਰ ਰੱਖ ਕੇ ਫਿਰ ਆਪਾਂ ਇਹਦੇ ਉੱਪਰ ਸਿਲਾਈ ਲਗਾਉਣੀ ਹੈ। ਤੇ ਇਹ ਆਪਾਂ ਜਿਹੜੇ ਇੱਥੋਂ ਮੋਟਾ ਹੋ ਜਾਂਦਾ ਕੱਪੜਾ ਵੈਸੇ, ਤੇ ਆਮ ਮਸ਼ੀਨਾਂ 'ਤੇ ਥੋੜ੍ਹੀ ਜਿਹੀ ਪ੍ਰੋਬਲਮ ਆ ਜਾਂਦੀ ਹੈ, ਪਰ ਇਸ ਮਸ਼ੀਨ 'ਤੇ ਆਪਾਂ ਜਿਹੜੀ ਜੈਕ ਵਾਲੀ ਮਸ਼ੀਨ ਹੈ ਇਹਦੇ ਉੱਪਰ ਲਗਾ ਸਕਦੇ ਵਧੀਆ ਤਰੀਕੇ ਨਾਲ। ਹੁਣ ਆਪਣਾ ਇਸ ਤਰ੍ਹਾਂ ਲੱਗ ਗਈ ਇਹ, ਠੀਕ ਹੈ। ਹੁਣ ਆਪਾਂ ਇਹਨੂੰ ਕਿਵੇਂ ਕਰਨਾ ਤੁਹਾਨੂੰ ਦੱਸਦੇ ਹਾਂ। ਹੁਣ ਆਪਣੀ ਇੱਦਾਂ ਇਹ ਜਿਹੜੀ ਸਿਲਾਈ ਲੱਗੀ ਹੈ ਤੇ ਇਹ ਆਪਣੀ ਜਿਹੜੀ ਇਹ ਸਿਉਣ ਜਿਹੜੀ ਉੱਦਾਂ ਹੀ ਦਿਸਦੀ ਹੈ, ਬਿਲਕੁਲ ਆਪਣੀ ਨਾਲ ਨਾਲ ਆ ਗਈ ਹੈ। ਤੇ ਇਹਦੇ ਨਾਲ ਕੀ ਪਤਾ ਨਹੀਂ ਲੱਗਦਾ ਆਪਣੀ ਵੀ ਇਹ ਆਪਾਂ ਨੇ ਉੱਚੀ ਕੀਤੀ ਹੈ ਬਿਲਕੁਲ ਵੀ। ਤੇ ਇਹ ਆਪਣੀ ਇੰਨੀ ਪੈਂਟ ਉੱਚੀ ਹੋ ਗਈ ਆ। ਹੁਣ ਆਪਾਂ ਕੀ ਆਪਾਂ ਇੱਕ ਇੱਕ ਜਿਹੜਾ ਇਹਦੀ ਕੱਪੜਾ ਜਿਹੜਾ ਆਪਣਾ ਥੱਲੇ ਨੂੰ ਨਾ ਆਵੇ ਤੇ ਇਹਦੇ ਉੱਪਰ ਆਪਾਂ ਤਰਪਾਈ ਵੀ ਕਰ ਸਕਦੇ ਇੱਦਾਂ, ਤੇ ਨਹੀਂ ਆਪਾਂ ਕੀ ਕਰਾਂ, ਇਹਨੂੰ ਆਪਾਂ ਨੇ ਇੱਥੇ ਰੱਖ ਕੇ ਨਾ ਇੱਕ ਟਾਂਕਾ ਲਾਉਣਾ ਹੈ, ਠੀਕ ਹੈ। ਇੱਦਾਂ ਕਰਕੇ ਰੱਖ ਲੈਣਾ ਤੇ ਛੋਟਾ ਜਿਹਾ ਆਪਾਂ ਨੇ ਟਾਂਕਾ ਲਾਉਣਾ ਵੀ ਦਿਸੇ ਨਾ। ਇੱਥੇ ਰੱਖ ਕੇ ਥੋੜ੍ਹਾ ਜਿਹਾ ਅੱਗੇ ਨੂੰ ਕਰ ਲੈਣਾ ਤੇ ਥੋੜ੍ਹਾ ਜਿਹਾ ਆਪਾਂ ਪਿੱਛੇ ਨੂੰ ਡਬਲ ਟਾਂ ਇਹਨੂੰ ਕਰ ਲੈਣਾ ਇਸ ਤਰ੍ਹਾਂ। ਤੇ ਇਹ ਆਪਣਾ ਜਿਹੜਾ ਇੱਥੇ ਲੱਗ ਗਿਆ। ਹੁਣ ਇਹਦੇ ਨਾਲ ਕੱਪੜਾ ਆਪਣਾ ਥੱਲੇ ਨੂੰ ਨਹੀਂ ਆਊਗਾ ਇੱਧਰਲੀ ਸਾਈਡ ਤੇ। ਤੇ ਇੱਦਾਂ ਹੀ ਆਪਾਂ ਜਿਹੜਾ ਦੂਸਰੀ ਸਾਈਡ ਲਗਾ ਲੈਣਾ। ਇੱਥੇ ਜਿੱਥੇ ਆਪਣੀ ਸਿਲਾਈ ਹੈ, ਇਹ ਸਿਉਣ ਆਉਂਦੀ ਹੈ, ਇਹਦੇ ਨੇੜੇ ਆਪਾਂ ਇੱਥੇ ਲਗਾ ਲਾਂਗੇ। ਇੱਥੇ ਰੱਖ ਕੇ ਇੱਦਾਂ ਕਰ ਲੈਣਾ ਤੇ ਆਪਾਂ ਨੇ ਇੱਕ ਛੋਟਾ ਜਿਹਾ ਟਾਂਕਾ ਲਾ ਲੈਣਾ ਇਹਦੇ ਉੱਪਰ ਹੀ, ਠੀਕ ਹੈ। ਹੁਣ ਆਪ ਤੁਸੀਂ ਦੇਖ ਸਕਦੇ ਇਹਨੇ ਜਿਹੜਾ ਕੱਪੜੇ ਨੇ ਬਾਹਰ ਨੂੰ ਨਹੀਂ ਆਊਗਾ ਤੇ ਆਪਣਾ ਕੱਪੜਾ ਉੱਪਰ ਨੂੰ ਹੀ ਰਹੂਗਾ। ਇਹਦੇ ਨਾਲ ਆਪਣਾ ਇੱਦਾਂ ਅਟੈਚ ਹੋ ਗਿਆ ਤੇ ਇੱਧਰਲੀ ਸਾਈਡ ਵੀ ਇਹ ਆਪਣਾ ਇੱਧਰ ਨੂੰ ਨਹੀਂ ਆਊਗਾ ਤੇ ਆਪਾਂ ਪ੍ਰੈਸ ਕਰਾਂਗੇ ਇਹਨੂੰ ਤੇ ਇਹ ਆਪਣਾ ਇਸ ਤਰੀਕੇ ਨਾਲ ਉੱਪਰ ਨੂੰ ਕੱਪੜਾ ਰਹੂਗਾ ਤੇ ਆਪਣੀ ਜਿਹੜੀ ਪੈਂਟ ਇੰਨੀ ਉੱਚੀ ਹੋ ਗਈ ਹੈ, ਠੀਕ ਹੈ ਜੀ। ਤੇ ਇਸ ਤਰੀਕੇ ਨਾਲ ਤੁਸੀਂ ਵੀ ਆਪਣੀ ਜਿਹੜੀ ਪੈਂਟ ਨੂੰ ਉੱਚਾ ਕਰ ਸਕਦੇ ਆ।